ਸਤਨਾਮ।
ਸ਼੍ਰੀ ਵਾਹਿਗੁਰੂ।
ਮਹਾਰਾਜ ਨੇ ਤਾਂ ਸਾਨੂੰ ਸੌਖੇ ਕੀਤਾ ਹੈ। ਬਾਣੀ ਥੋੜਾ ਉਲਝਾਉਂਦੀ ਹੈ ਸਾਨੂੰ, ਅਸੀਂ ਤੇ ਆਪ ਹੀ ਉਲਝੇ ਫਿਰਦੇ ਹਾਂ। ਬਾਣੀ ਤੇ ਖੁਸ਼ੀਆਂ ਬਖਸ਼ਦੀ ਹੈ, ਬਾਣੀ ਤਾਂ ਜਿਉਣ ਦਾ ਢੰਗ ਦੱਸਦੀ ਹੈ। ਪਰ ਜੇ ਅਸੀਂ ਸੁਣਿਆ ਹੀ ਨਹੀਂ, ਫਿਰ ਸੁਣਿਆ ਮੰਨਿਆ ਮਨ ਕੀਤਾ ਭਾਉ। ਸੁਣ ਕੇ ਮੰਨਣਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਘਰ ਵਿੱਚ ਅਸੀਂ ਸਰੀਰ ਦਾ ਇਸ਼ਨਾਨ ਕਰਦੇ ਆਂ, ਇੱਥੇ ਆ ਕੇ ਮਨ ਦਾ ਇਸ਼ਨਾਨ ਹੁੰਦਾ। ਸਾਧ ਸੰਗਤ ਜੀ, ਇੱਥੇ ਬਹਿ ਕੇ ਮਨ ਦਾ ਇਸ਼ਨਾਨ ਕਰਨਾ ਹੈ। ਤਨ ਦਾ ਇਸ਼ਨਾਨ ਤਾਂ ਕਰ ਕੀ ਆਏ ਆ। ਹੁਣ ਆਪਾਂ ਸਾਰੇ ਪੜ੍ਹਿਆ ਲਿਖਿਆ ਜ਼ਮਾਨਾ, ਹਰ ਬੰਦਾ ਸਵੇਰੇ ਉੱਠ ਕੇ ਇਸ਼ਨਾਨ ਕਰਦਾ। ਫਿਰ ਆਪਾਂ ਵੀ ਕਹਿੰਦੇ ਆ ਠੰਡੇ ਪਾਣੀ ਨਾਲ ਵੀ ਇਸ਼ਨਾਨ ਕਰ ਲਈਏ, ਮਨ ਠੰਡਾ ਨਹੀਂ ਹੁੰਦਾ, ਕਿਉਂਕਿ ਮਨ ਤੱਕ ਪਾਣੀ ਪਹੁੰਚਦਾ ਹੀ ਨਹੀਂ। ਤਨ ਤੱਕ ਪਾਣੀ ਪਹੁੰਚਦਾ, ਮਨ ਤੱਕ ਤਾਂ ਬਾਣੀ ਪਹੁੰਚਦੀ ਹੈ। ਤਨ ਦੀ ਖੁਰਾਕ ਭੋਜਨ ਹੈ ਤੇ ਮਨ ਦੀ ਖੁਰਾਕ ਭਜਨ ਹੈ। ਦੋਨੇ ਚਾਹੀਦੇ ਆਪਾਂ ਨੂੰ। ਜਿਵੇਂ ਦੋ ਕੁ ਪ੍ਰਸ਼ਾਦੇ ਛਕ ਲਏ, ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਕਰ ਲਿਆ, ਵੀ ਮਨ ਵੀ ਤਕੜਾ ਹੋ ਗਿਆ ਤੇ ਪ੍ਰਸ਼ਾਦਾ ਛਕ ਕੇ ਤਨ ਵੀ ਤਕੜਾ ਹੋ ਗਿਆ, ਦੋਨਾਂ ਨੂੰ ਖੁਰਾਕ ਮਿਲੀ ਨਾ। ਇਸ ਕਰਕੇ ਬੰਦਾ ਕਹਿੰਦਾ ਮੈਂ ਠੀਕ ਕਿਉਂ ਨਹੀਂ ਹੁੰਦਾ, ਮੈਨੂੰ ਚਿੰਤਾ ਰਹਿੰਦੀ ਕਾਹਤੋਂ ਆ? ਕਿਉਂਕਿ ਮਨ ਉਦਾਸ ਹੈ, ਮਨ ਨੂੰ ਤਕੜਾ ਕੀਤਾ ਹੀ ਨਹੀਂ ਕਦੇ। ਪੈਸੇ ਮਾਇਆ ਨੇ ਥੋੜੀ ਤਕੜਾ ਕਰਨਾ ਮਨ। ਮਹਾਰਾਜ ਕਹਿੰਦੇ ਜੇ ਸਦਾ ਵਾਸਤੇ ਸੁੱਖ ਚਾਹੁੰਦਾ ਕੀ ਕਰਨਾ ਪਏਗਾ? ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਇੱਕ ਦਿਨ ਦਾ ਸੁੱਖ ਨਹੀਂ, ਦੋ ਦਿਨ ਦਾ ਸੁੱਖ ਨਹੀਂ, ਜੇ ਸਦਾ ਵਾਸਤੇ ਚੈਨ ਚਾਹੁੰਦਾ ਤਾਂ ਗੁਰੂ ਦੀ ਸ਼ਰਨ ਵਿੱਚ ਆ ਜਾ, ਤੇ ਫਿਰ ਮਿਹਰ ਕਰ ਦੇਣੀ ਆ ਸਤਿਗੁਰੂ ਜੀ ਨੇ ਆਪਣੇ ਉਪਦੇਸ਼ ਨਾਲ। ਤੇ ਜਦੋਂ ਬੰਦਾ ਜੁੜ ਜਾਂਦਾ ਹੈ ਫਿਰ ਕਿਰਪਾ ਹੋ ਜਾਂਦੀ ਹੈ।